ਮੰਦਰਾ ਆਪਣੇ ਜਿਹੜਾ ਟਾਵਰ ਤੇ ਚੜਿਆ ਵਾ ਬੰਦਾ, ਕੀ ਉਹਦਾ ਨਾਂ ਗੁਰਜੀਤ ਹੀ ਹੈ ਨਾ? ਦੇਖਿਆ ਤੁਸੀਂ? ਤੁਸੀਂ ਨਹੀਂ ਦੇਖਿਆ। ਗੁਰਜੀਤ ਗੁਰ- ਗੁਰਜੀਤ ਆ ਉਧਰਲਾ ਹੀ ਆ, ਸਮਾਣੇ ਦਾ ਹੀ ਕੋਈ, ਸਮਾਣੇ ਇੰਨੀ ਦਾ ਹੀ।
ਦੋ ਚਾਰ ਜਵਾਕ ਵੀ ਹੈ।
ਨਹੀਂ ਨਹੀਂ, ਜਵਾਕ ਨਹੀਂ, ਉਹ ਤਾਂ ਟਾਵਰ ਤੇ ਚੜੇ ਹੁੰਦਾ, ਹੁਣ ਤਾਂ ਹੋ ਗਿਆ ਹੋਊਗਾ ਚਾਰ ਪੰਜ ਮਹੀਨੇ। ਚਾਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਬਜ਼ੁਰਗੋ?
ਹਾਂ ਠੀਕ ਆ ਜੀ, ਬਹੁਤ ਵਧੀਆ। ਚਾਰ ਮਹੀਨੇ ਹੋ ਗਏ ਉਹਨੂੰ ਚੜੇ ਨੂੰ ਤੇ ਉੱਤੇ ਬੈਠਾ। ਉਹ ਚੜਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਕਰਕੇ, ਤੇ ਉਹਦੇ ਮਗਰ ਕੋਈ ਬੰਦਾ ਲੱਗਿਆ ਨੀਗਾ, ਮਤਲਬ ਉੱਠੇ ਨਹੀਂ ਉਹ, ਕੋਈ ਖਾਸ ਉਹਦੇ ਮਗਰ ਨਹੀਂ ਉੱਠਿਆ।
ਕੋਈ ਨਹੀਂ, ਬਹਿ ਜਾਣੇ, ਕੋਈ ਨੀ।
ਤੇ ਕੱਲ ਬਾਬਾ ਬਖਸ਼ੀਸ਼ ਸਿੰਘ ਤੇ ਇੱਕ ਬਾਬਾ
ਚਾਹ ਪੀਣੀ ਕਿ ਛੱਡ?
ਨਹੀਂ ਬਸ।
ਬਗੀਚਾ ਸਿੰਘ ਜੀ। ਕੋਈ ਨਹੀਂ, ਚਾਹ ਬਣਦੀ ਆ, ਉਹਦੇ ਬਣਦੀ ਆ। ਤੇ ਬਿਲੂਆ ਚਾਹ ਲਿਆ ਕੇ ਦੇ ਬਾਈ ਹੁਣਾਂ ਨੂੰ ਆਉਂਦਾ ਇੱਕ ਬਾ- ਦੂਜਾ।
ਸ਼ਾਮ ਤੱਕ ਉਹ ਨਹੀਂ, ਕੋਈ ਨੀ, ਆਉਂਦੇ ਮੱਥਾ ਟੇਕ ਕੇ ਉਹ ਲੜਕਾ ਮੇਰਾ।
ਕੋ- ਕੋਈ ਨਹੀਂ, ਕੋਈ ਨਹੀਂ।
ਅਸੀਂ ਜਾਣਾ ਸੀ ਬਾਹਰ, ਹੈ ਪੈਸੇ ਪਿੰਡ ਦੇ ਹੀ ਹੈ ਦੋ ਦੇ।
ਹਾਂਜੀ, ਕ- ਕ- ਕਿਹੜੇ ਪਰਿਵਾਰ ਚੋਂ ਜੀ?
ਅਸੀਂ ਤਾਂ ਮੋਗੇ ਰਹਿੰਦੇ ਬਹੁਤ ਦੇਰ ਦੇ, ਪਾ- ਪਾਲ ਸਿੰਘ ਆਏ ਹਾਂ।
ਹਾਂਜੀ।
ਉਹ ਮੰਨਤਾ ਦੇ।
ਹੈਂ?
ਮਾਨਤਾ ਦੂਜਾ ਘਰ ਹੈ।
ਹਾਂਜੀ
ਅੱਛਾ ਜੀ।
ਆਹੋ, ਤੁਸੀਂ ਕਰਮ ਸਿੰਘ ਦੀ ਗੱਲ ਕਰਦੇ ਆ?
ਹਾਂ ਜੀ, ਹਾਂ ਜੀ, ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂ, ਅਸੀਂ ਤਾਂ ਜੱਟਾਂ ਸਿੱਧੂ ਆ।
ਅੱਛਾ, ਮੈਂ ਕਿਹਾ ਵੀ ਉੱਥੇ ਉਹ ਵੀ ਇੱਕ ਮੁੰਡਾ ਆਉਂਦਾ ਹੁੰਦਾ ਇੱਥੇ।
ਉਹ ਸਾਡੇ ਨਾਲ ਹੀ ਉੱਥੇ ਹੀ ਰਹਿੰਦੇ, ਕੋਲੇ ਹੀ।
ਅੱਛਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੁਸੀਂ ਕਿਹੜੇ ਗੋਪਾਲੇ ਕਿ ਕਿਹੜੇ ਵੱਜਦੇ ਸੀ?
ਪਾਲ ਸਿੰਘ।
ਪਾਲ ਸਿੰਘ।
ਆ ਨਹਿਰੋਂ ਪਾਰ ਪੈਲੀ ਮੈਂ ਹੁਣੇ ਵੇਚੀ ਆ ਪਿਛਲੇ ਸਾਲ।
ਠੀਕ ਹੈ। ਨਹੀਂ ਨਹੀਂ, ਅਸੀਂ ਫਿਰ ਸੋ ਜਾਣਦੇ ਨਹੀਂ ਆਪਾਂ।
ਹਰਜੀਤ ਤੇ ਬਖਤਿਆਰੀ ਦਾ ਸਾਧੂ ਤਾਂ ਨਹੀਂ ਗਈ?
ਹਾਂ ਦੇਖੇ।
ਉਹੀ ਅੰਮ੍ਰਿਤਸਰ ਸਾਨੂੰ ਹੀ
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਅੰਮ੍ਰਿਤਸਰ ਦਾ।
ਅਮਰ ਸਿੰਘ
ਉਹ ਜਿਹੜੇ ਇੱਥੇ ਆਹ ਪੈਲੀ ਆ ਹੁੰਦੇ ਸੋਲਾਂ ਕਿੱਲੇ ਖਣੀ ਕੀ ਕਹਿੰਦੇ ਹਨਾ,
ਨਹੀਂ,
ਹਾਂ, ਮੱਲਿਆਂ ਨੇ ਰਾਹ ਤੇ ਨਹੀਂ ਸੀ ਉਹ।
ਮੱਲ ਮੱਲੇ ਚੌਵੀ ਕਿੱਲੇ ਮੱਲਣ ਦੇ ਰਾਹ ਤੇ।
ਚੌਵੀ
ਠੀਕ ਠੀਕ ਆ, ਠੀਕ ਆ, ਠੀਕ ਆ।
ਸੋਲਾਂ ਦਾ ਹੀ ਨਹੀਂ ਜੀ।
ਉਹ ਪੈਲੀ ਇਹਨਾਂ ਨੇ ਲਈ ਆ, ਮੈਂ ਨਾ ਖਣੀ ਅਮਰ ਸਿੰਘ ਨਹੀਂ ਲਈ ਸੀ।
ਨਹੀਂ ਨਹੀਂ ਨਹੀਂ, ਉਹਨੇ
ਨਹੀਂ ਨਹੀਂ ਨਹੀਂ, ਇਹ ਤਾਂ
ਹਾਂ,
ਬਾਹਰ ਲਿਆ।
ਬੈਂਸਾਂ ਦਾ ਮੁੰਡਾ, ਉਹਨੇ ਲਈ ਹੈ।
ਹੁਣ ਹਾਂ
ਬੈਂਸ ਪਿੰਡ ਦਾ। ਉਹ ਬੈਂਸ ਪਿੰਡ ਵਾਲੇ ਨੂੰ ਸੜਕ ਪੈਲੀ ਚੰਗੇ ਰੁਪਈਏ ਤਗੜੇ ਮਿਲੇ ਸੀ।
ਹਾਂਜੀ
ਉਹਦੀ ਆਹ ਅੱਗ ਸ਼ਾਲੀ ਕੀ ਹੈ ਕਿ ਮੰਦਰ ਹੋਣੀ ਇਹੀ।
ਹਾਂਜੀ ਹਾਂਜੀ, ਇਹਨਾਂ ਦੀ ਰਿਸ਼ਤੇਦਾਰੀ ਆ।
ਇਹ ਆਹ ਮਾੜਾ ਹੀ ਵਿਆਹ ਉਹਨਾਂ ਦੇ ਸਕਿਆਂ ਦੇ।
ਹਾਂ, ਮੇਰਾ ਮੈਂ ਵੀ ਸਹੁਰੇ ਉੱਥੇ, ਮੇਰੇ ਵੀ ਸਹੁਰੇ ਉੱਥੇ ਬੈਂਸ ਹੀ ਆ।
ਮੈਂ ਜੀ ਮੇਰਾ ਤੁਹਾਨੂੰ ਪਤਾ ਹੀ, ਉਹ ਮੁੰਡਾ ਆਪਣਾ ਤਾਂ ਇਕੱਲਾ ਹੀ ਆ ਤੇ ਮਾਂ ਵੀ ਇਕੱਲੀ ਆ ਤੇ ਇਕੱਲਾ ਹੀ ਮੁੰਡਾ ਅੱਜ।
ਹਾਂਜੀ। ਨਹੀਂ ਨਹੀਂ, ਖਾਸ ਆਪਾਂ ਉਹਨਾਂ ਉੱਥੇ ਬੈਂਸਾਂ ਦਾ ਨਹੀਂ ਮੈਨੂੰ ਇੰਨਾ ਬੜਾ ਪਤਾ। ਚਲੋ ਠੀਕ ਆ, ਉੱਥੇ ਪੈਲੀ ਜਿਹੜੀ ਇੰਨੇ ਕਾ ਕਰੋੜ ਪੰਜ ਪੰਜ ਚਾਰ ਚਾਰ ਕਰੋੜ ਨੂੰ ਪੈਲੀ ਵਿਕੀ ਆ ਉੱਥੇ ਤੇ ਉਹਨਾਂ ਨੇ।
ਉਹ ਫਿਰ ਪੈਲੀ ਉਹਨਾਂ ਨੇ ਲੈ ਲਈ।
ਠੀਕ ਆ ਜੀ, ਠੀਕ ਆ, ਠੀਕ ਆ।
ਤੇ
ਕਿੰਨੇ ਕਿੰਨੇ ਨੂੰ ਹੋਇਆ ਤੁਹਾਡਾ ਸੌਦਾ?
ਮੈਂ ਉਹ ਛੱਬੀ ਛੱਬੀ ਨੂੰ ਵੇਚੀ ਸੀ।
ਛੱਬੀ ਛੱਬੀ ਨੂੰ, ਚੌਵੀ ਦੇ ਚੌਵੀ ਕਿੱਲੇ ਹੀ।
ਹਾਂ ਹਾਂ ਆਹ ਉਹ ਤੋਂ ਬਾਅਦ ਹੋਈ ਆ ਸੌਦਾ।
ਹਾਂ, ਪੰਜ ਸਾਲ ਹੋ ਗਏ।
ਠੀਕ ਆ, ਠੀਕ।
ਅਸੀਂ ਤਾਂ ਇਉਂ ਆ ਨਾ, ਉਹ ਪੈਲੀ ਪਹਿਲਾਂ ਤਾਂ ਇੱਥੇ ਲੋਕਾਂ ਨੂੰ ਬਿਮਾਰੀ ਹੈ, ਇਹ ਸੱਟ ਕੇ ਵੇਚ ਕੇ ਜਾਣਗੇ, ਇਹ ਸੱਟ ਕੇ ਵੇਚ ਕੇ ਜਾਣਗੇ।
ਹਾਂਜੀ ਹਾਂਜੀ।
ਮੈਂ ਕਿਹਾ ਚੰਗਾ, ਜਦੋਂ ਪੈਲੀ ਦਾ ਉਹਨਾਂ ਦਾ ਸੌਦਾ ਹੋ ਗਿਆ, ਮਗਰੋਂ ਪੰਦਰਾਂ ਬੰਦੇ ਦੋ ਜਾਵੜੇ ਠਾਈ ਠਾਈ ਲੈਣਾ। ਮੈਂ ਤੂੰ ਕ- ਬਾਹਰ ਹੁਣ।
ਹਾਂ, ਆ ਵੀ ਜਦੋਂ ਅਸੀਂ ਕਹਿੰਦੇ ਸੀ ਉਦੋਂ ਜਦ ਵੀ ਸੱਟ ਕੇ ਜਾਣਗੇ।
ਹਾਂ ਹਾਂ, ਤੇ ਉਹ ਅਸੀਂ ਨਾ ਮੱਲਿਆਣੇ ਦੇ ਪਿੰਡ ਦੇ ਵਿੱਚ ਨਹਿਰ ਦਾ ਪਾਣੀ ਨਹੀਂ ਪੈਂਦਾ।
ਹਾਂਜੀ।
ਅੱਛਾ ਜੀ।
ਜਿਹੜੇ ਪਿੰਡ 'ਚ ਨਹਿਰ ਦਾ ਪਾਣੀ ਨਹੀਂ ਪੈਂਦਾ, ਉਹ ਤੁਸੀਂ ਜਦ ਰਾਹ ਦੇ ਨਾਲ ਖਾਲ ਪਾ ਕੇ ਤੇ ਜਾਂ ਵੀ ਪੈਪ ਦੱਬ ਕੇ ਲਿਜਾ ਸਕਦੇ ਆ, ਮੋਘਾ ਲਵਾ ਸਕਦੇ ਆ।
ਹਾਂਜੀ।
ਉਹ ਮੱਲਿਆਂ ਦੀ ਪੰਚਾਇਤ ਤੋਂ ਲਿਖਾ ਕੇ ਕਰਕੇ ਤੇ ਮੈਂ ਮੋਘਾ ਲਵਾਤਾ ਸੀ।
ਠੀਕ ਹੈ ਜੀ।
ਉਹ ਸੱਤ ਕਿੱਲੇ ਮੋਘਾ ਪਾਣੀ ਨਹਿਰ ਦੇ ਸੜਕ ਦੇ ਨਾਲ, ਰਾਹ ਦੇ ਨਾਲ ਨਾਲ ਮੱਲਿਆਣੇ ਦੇ ਸੱਤ ਕਿੱਲੇ ਲੰਮਾ ਖਾਲ ਆਪਣੇ ਪਿੰਡ ਦਾ, ਆਪਣੀ ਪੈਲੀ ਵਿੱਚ ਲੰਘਦਾ
ਹਾਂਜੀ। ਹਾਂਜੀ।
ਉਹ।
ਹੁਣ ਤਾਂ ਲੱਗੇ ਤੇ ਪੈਪ ਪੂਪ ਦੱਬਣੇ ਨਹੀਂ ਕਰਦੇ ਜੀ?
ਹੈਂ,
ਹੁਣ ਤਾਂ ਕਰਦੇ ਪੈਪ ਪੂਪ ਦੱਬਣੇ ਨਹੀਂ ਕਰਦੇ?
ਆਹ ਤੇ ਪੈਪ ਦੱਬਣਗੇ ਤਾਂ ਪੈਪ ਦੱਬਣਗੇ ਤਾਂ ਆਪਾਂ ਆਪਣਾ ਉਹਨੇ ਪਹਿਲਾਂ ਆਪਣੇ ਨਾਲ ਗੱਲ ਕੀਤੀ ਸੀ ਨਹਿਰ ਮਹਿਕਮੇ ਨੇ ਵੀ ਜੇ ਤੁਸੀਂ ਕਲੇਮ ਲੈਣਾ ਫੇਰ ਨਹੀਂ ਅਸੀਂ ਮੋਗਾ ਲਾਉਣਾ।
ਹਾਂਜੀ।
ਅਸੀਂ ਕਿਹਾ ਨਹੀਂ, ਕਲੇਮ ਕੋਈ ਨਹੀਂ ਲੈਣਾ, ਤੁਸੀਂ ਮੋਗਾ ਲਾਓ, ਹੀ ਖਾਲ ਵਿੱਚ।
ਆਵੇ ਸਾਡੇ ਤਾਂ ਵਿੱਚ ਦੇ ਪਾਣੀ ਪਊਗਾ ਸਾਡੇ ਤਾਂ।
ਹਾਂ,
ਠੀਕ ਆ, ਠੀਕ ਆ। ਜਾਣੀ ਚਿਰ ਦੇ ਤੁਸੀਂ ਤਾਂ ਫਿਰ ਮੋਗੇ ਰਹਿੰਦੇ, ਨਹੀਂ ਤਾਂ ਆਮ ਤਾਂ ਆਪਣੀ ਰੂਹਾਂ ਦੇ ਵਾਕਫ ਬੰਦਾ ਹੋ ਹੀ ਜਾਂਦਾ ਵਾ।
ਆਹੋ, ਚਲੋ ਜੀ, ਬਾਹਰ ਜਾਣਾ ਸੀਗਾ, ਇਸ ਕਰਕੇ ਸਾਰਾ ਛੱਡ ਛਡਾ ਕੇ ਚੱਲੀ, ਹੁਣ ਸਾਰਾ ਨਿਬੇੜ ਕੇ ਜਾਣਾ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਹਾਂਜੀ, ਇਹ ਤਾਂ ਹੈ।
ਹਾਂ,
ਚਲੋ ਉਹਨਾਂ ਨੂੰ ਵੀ ਵਧੀਆ ਹੋ ਗਿਆ, ਉਹ ਵੀ ਵਧੀਆ ਟਾਕਾ ਮਿਲ ਗਿਆ।
ਇੱਥੇ ਕੋਈ ਸਾਹਮਣ ਹੈਂ ਸਾਹਮਣ ਵਾਲਾ ਮਗਰ ਸਾਡੇ ਹੈ ਨਹੀਂ ਸੀ ਕੋਈ।
ਹਾਂਜੀ ਹਾਂਜੀ।
ਪਹਿਲੀ ਤਾਂ ਉਹਨਾਂ ਨੇ ਵੀ ਵੇਚਣੀ ਆ ਤੇਰੀ, ਜਿਹਨਾਂ ਨੇ ਮਹੰਤਾਂ ਨੇ, ਉਹਨਾਂ ਦੇ ਕਿਹੜਾ ਰਹਿਣੀ ਹੈ।
ਹਾਂ, ਉਹ ਵੀ ਨਹੀਂ ਰਹਿਣੀ, ਉਹ ਵੀ ਵੇਚਣੀ ਆ।
ਉੱਥੇ ਆ ਵੀ ਉਹ ਬੰਦੇ ਦੀ ਹੱਥ ਕਰਕੇ ਉੱਥੇ ਗਾਹਕ ਨਹੀਂ ਪੈਂਦਾ।
ਹਾਂ, ਗਾਹ ਨਹੀਂ।
ਹੂੰ।
ਹਾਂ,
ਨਾਲੇ ਤਾਂ ਪੈਲੀ ਆਪਣੀ ਉਪਜਾਊ ਬਹੁਤ, ਤੇ ਤਾਂ ਰੇਤਾ ਜੀ ਪੈਲੀ ਆ, ਨਾ ਰੇਤਾ ਨਾ, ਬਹੁਤ ਤਕੜੀ ਪੈਲੀ, ਇਹ ਤਾਂ ਉਪਜਾਊ ਪੈਲੀ ਬਹੁਤ ਆ।
ਇਹਦਾ ਬਹੁਤ ਤਕੜੀ ਪੈਲੀ ਆ। ਕੋਈ ਤਾਂ ਬਾਹਰ ਬਾਹਰ ਰਹਿੰਦੇ ਕਰਕੇ ਅਮਰੀਕਾ ਤੇ ਜਾਣਾ ਕਰਕੇ ਤੇ ਇਹ ਪੈਲੀਆਂ ਵੇਚਣ ਵਾਲੀਆਂ ਥੋੜ੍ਹਾ।
ਹਾਂਜੀ ਹਾਂਜੀ। ਨਹੀਂ ਨਹੀਂ, ਆ ਇਹ ਤਾਂ ਹੈ। ਆ ਵੀ ਚੱਲ ਜਾਂ ਇਹਨਾਂ ਦਾ ਵੀ ਚੱਲ ਤੁਹਾਡੇ ਜਵਾਕ ਹੁੰਦੇ ਇੱਥੇ ਵੀ ਫੇਰ ਵੀ ਸੀਗਾ ਵੀ ਚੱਲ ਜਵਾਕ ਬੱਚੇ ਹੁੰਦੇ ਵੀ ਚੱਲ ਉਹ ਸਾਂਭ ਲੈਣਗੇ, ਉਹ ਉੱਥੇ ਆ।
ਉਹ ਉੱਥੇ ਹੁਣ ਉਹ ਉਹ ਉੱਥੇ ਇੱਥੇ ਕਦੋਂ ਆਉਂਦੇ ਆਉਂਦੇ ਨਹੀਂ ਨਾ।
ਹੂੰ।
ਚਲੋ ਜਗ੍ਹਾ ਬਣ ਗਈ ਵਧੀਆ।
ਹਾਂਜੀ, ਜਗ੍ਹਾ ਬਹੁਤ ਵਧੀਆ ਬਣ ਗਈ ਆ।
ਉਹ ਹੋਰ ਬਣਾਉਣ ਲੱਗੇ ਢਾਹ ਕੇ।
ਇਹ ਜੀ ਨੇ ਨਾ, ਇਹ ਨਾ ਥਾਂ ਦਬ ਗਿਆ ਸੀ ਇੱਥੇ ਦੋ ਥੰਬਲੇ ਵਿਚਾਲਿਓਂ, ਥੰਬਲੇ ਪਾਟ ਕੇ ਤੇ ਲੈਂਟਰ ਪਾਟ ਚੱਲਿਆ ਸੀ, ਥੱਲਿਓਂ ਥੰਬਲੇ ਦਬ ਗਏ ਜਮਾਂ ਹੀ, ਤੇ ਥੰਬਲੇ ਘੱਟੋ ਘੱਟ ਚਾਰ ਚਾਰ ਇੰਚੀ ਦਬ ਗਏ।
ਅੱਛਾ ਅੱਛਾ ਅੱਛਾ
ਉਹਦੇ ਨਾਲ ਤਾਂ ਤੋਂ ਲੈਂਟਰ ਦਾ ਡਰ ਸੀ ਵੀ ਤਾਂ ਵਾਲਾ ਲੈਂਟਰ ਬਣਾ ਥੱਲੇ ਨੂੰ ਦਬ ਜੇ।
ਅੱਛਾ।
ਹੁਣ ਅਸੀਂ ਉਹ ਕਢਾ ਕੇ ਤੇ ਆਹ ਦੁਬਾਰਾ ਇਹਦੇ ਵਿੱਚ ਥੱਲਿਓਂ ਕੰਧ ਲਿਜਾਵਾਂ, ਥੱਲਿਓਂ ਲਿਆਵਾਂਗੇ ਡੂੰਘੀ ਕੱਢ ਕੇ, ਸਰੀਆ ਸੁਰੀਆ ਪਾ ਕੇ ਥੰਬਲਿਆਂ ਨੂੰ।
ਥੰਮਲੇ ਚੌੜੇ ਰੱਖਿਓ।
ਹਾਂ, ਚੌੜੇ ਰੱਖ ਕੇ ਤੇ ਦੋ ਬਾਰ ਤਿੰਨ ਬਾਰ ਕਰ ਦਿਆਂਗੇ, ਦੋ ਥੰਬਲੇ ਲਾ ਦਿਆਂਗੇ।
ਹਾਂ, ਚੌੜੇ ਚੌੜੇ ਕਰ ਦਿਓ ਥੰਮਲੇ ਸਾਰੇ।
ਹਾਂ, ਤੇ ਉਹ ਗਲਾਈ ਜੀ ਚੱਕ ਦਿਆਂਗੇ ਤੇ ਊਂ ਲਾ ਦਿਆਂਗੇ। ਉਹ ਤਾਂ ਨਹੀਂ ਮੁਸਤਕੀਮ ਕੰਮ ਸੀ, ਬਣਿਆ ਤਾਂ ਬਹੁਤ ਤਕੜਾ ਸੀਗਾ।
ਉਹ ਉਹ ਖੇਤਾਂ ਦਾ
ਫਿਰ ਉਹ ਦਬਦੀ ਚੀੜੀ ਦਬਦੀ ਪਾਣੀ ਹੁਣ ਧੋਣੇ ਆ, ਜਦੋਂ ਇਹਨੂੰ ਧੋਂਦੇ ਸੀ ਤੇੜਾਂ ਆਈਆਂ ਵੀ ਥੱਲੇ ਫਰਸ਼ 'ਚ ਵੀ, ਜਦੋਂ ਧੋਂਦੇ ਸੀ ਉਹ ਪਾਣੀ ਪੈਂਦਾ ਸੀ ਫਰਸ਼ ਦੇ ਵਿੱਚ ਦੀ ਥੱਲੇ।
ਨਹੀਂ, ਉਹ ਉਹ ਨਾ ਵੀ ਜਦੋਂ ਫਿਰ ਖੇਤਾਂ ਦਾ ਕੰਮ ਹੈ ਥੋੜ੍ਹਾ ਆਪਣਾ, ਕਿਤੋਂ ਚੂਹੇ ਨੇ ਖੁੱਡ ਹੈਂ,
ਚੂਹੇ ਉਧਰ ਮਗਰਲੇ ਪਾਸੇ, ਚੂ ਮਗਰਲੇ ਪਾਸੇ ਆ ਖੇਤ ਹੀ ਆ ਸਾਰਾ ਉਹਦੇ।
ਉਹ ਤਾਂ ਚੂਹੇ ਵਾਲੇ ਆ।
ਉਹ ਉਹੀ ਜਦੋਂ ਚੂਹੇ ਨੇ ਖੁੱਡਾਂ ਕਰਦੀਆਂ, ਪਾਣੀ ਪੈ ਗਿਆ।
ਹਾਂਜੀ।
ਚਲੋ
ਹਾਂਜੀ ਹਾਂਜੀ ਹਾਂਜੀ।
ਤੁਸੀਂ ਥੱਲੇ ਬੀਮ ਪਾ ਦਿਓ ਲੰਮਾ ਐਂ।
ਹਾਂਜੀ ਹਾਂਜੀ।
ਆਈਂ ਪਾਵਾਂਗੇ।
ਹਾਂ ਬਈ, ਇਹ ਵੀ ਗੱਲ।
ਉਹ ਪਾਉ ਤਾਂ ਪਾਉਣਾ ਹੀ ਆ, ਉਹ ਉਹੀ ਪਾਉਣਾ ਹੋਣਾ ਨਿਉ ਕੱਢ ਕੇ, ਨਿਉ ਕੱਢ ਕੇ ਬੀਮ ਪਾ ਕੇ ਉੱਤੇ ਥੰਮਲੇ ਕੱਢਣੇ ਆ ਉਹਦੇ, ਬੀਮ ਦੇ ਉੱਤੇ ਥੰਮਲਾ ਨਿਕਲੂ।
ਥੱਲੇ ਬੀਮ ਪਾ ਕੇ ਨਾ ਉੱਤੇ ਥੰਮਲੇ ਚੱਕਿਓ ਫੇਰ ਹੀ। ਹਾਂ ਹਾਂ, ਫੇਰ ਹੀ ਲਾਊਗਾ।
ਉਹਦੇ ਆਪਣੇ ਬੀਮ ਹੀ ਪਾਏ ਵੇ ਉਹਦੇ, ਉਹ ਸਾਰੇ ਵੱਡੇ ਦੇ,
ਹਾਂ, ਵੱਡੇ ਹਾਲ ਦੇ ਵੀ।
ਉਹਦਾ ਥੱਲੇ ਲੈਂਟਰ ਚਾਰ ਸਫੇਰੇ ਭਰ ਕੇ, ਤੇ ਆਹ ਇਹਦੇ ਵੀ ਬੀਮ ਹੀ ਪਾਏ ਵੇ ਆ ਉਹਦੇ ਆਪਣੇ, ਉਹ ਵੀ ਥੱਲੇ ਬਹੁਤ ਚੌੜੇ ਚੌੜੇ ਰੱਖ ਕੇ।
ਜੇ ਤਾਂ ਦੇਖੋ ਜੀ ਸਰਕਾਰ ਹੈ, ਜੇ ਤਾਂ ਐਤਕੀ ਝੋਨੇ ਵਾਲਾ ਹਾਲ ਹੋਇਆ ਫਿਰ ਤਾਂ ਜ਼ਮੀਨਾਂ ਨੂੰ ਕਿਹਨੇ ਪੁੱਛਣਾ।
ਇਹ ਗੱਲ ਨਹੀਂ ਜੀ, ਇਹ ਜ਼ਮੀਨਾਂ ਦਾ ਮਤਲਬ ਨਹੀਂ, ਇਹ ਪਤਾ ਕੀ ਚੱਕਰ ਆ, ਜਿਹੜੀ ਇਹ ਸੈਂਟਰ ਗੌਰਮੈਂਟ ਦੇ ਵਿੱਚ ਆ ਬੈਠੇ ਨਾ ਦੂਜੇ ਅਡਵਾਨੀ ਸ਼ਾਨੀ ਹੋਣੀ, ਉਹਨਾਂ ਦਾ ਕਰਿਆ ਨਾ ਗੌਰਮੈਂਟ ਨਾਲ ਮਿਲ ਕੇ ਵੀ ਜੇ ਆਪਾਂ ਜੱਟਾਂ ਨੂੰ ਦੁਖੀ ਕਰੀਏ ਫਿਰ ਇਹ ਜ਼ਮੀਨਾਂ ਵੇਚਣਗੇ। ਪਹਿਲਾਂ ਤਾਂ ਆਪਣੇ ਜਵਾਕ ਬਾਹਰ ਕੱਢੇ ਉਹਨਾਂ ਨੇ, ਆਪਾਂ ਨੂੰ ਬਾਹਰ ਜੇ ਆਪਣੇ ਬੱਚੇ ਗਏ ਪਲੱਸ ਟੂ ਕਰਕੇ ਇੱਥੇ ਕੰਮ ਮਿਲਦਾ ਤੇ ਕਿਉਂ ਜਾਂਦੇ ਜਵਾਕ ਆਪਣੇ? ਹੁਣ ਆਹ ਫਸਲਾਂ ਵਿਕਦੀਆਂ ਹੁੰਦੀਆਂ ਫਿਰ ਵੀ ਆਪਣੇ ਜਵਾਕ ਇੱਥੇ ਟਿਕ ਜਾਂਦੇ। ਹੁਣ ਉਹ ਫਸਲਾਂ ਦਾ ਵਿਕਦੇ ਝੋਨਾ ਨਹੀਂ, ਹੁਣ ਆਪਾਂ ਸਾਰੇ ਅੱਕੇ ਪਏ ਆ ਵੀ ਯਾਰ ਝੋਨਾ ਨਹੀਂ ਵਿਕਦਾ, ਹੁਣ ਕੀ ਕਰੀਏ।
ਇਹ ਬੜੀ ਕਰਦੀ ਕਾਰ
ਹਾਂ, ਇਹ ਆਪਾਂ ਨੂੰ ਅੱਕ ਕੇ ਹੀ ਹੋਣਾ ਪੈਣਾ। ਜ਼ਿਮੀਂਦਾਰ ਤਾਂ ਹੀ ਕਹਿੰਦੇ ਵੀ ਜ਼ਿਮੀਂਦਾਰ ਰਹਿਣੀਆਂ ਨਹੀਂ ਜ਼ਿਮੀਂਦਾਰਾਂ ਕੋਲੇ। ਹੁਣ ਜਿਹੜਾ ਗਰੀਬ ਬੰਦਾ, ਜਦੋਂ ਉਹਦੀ ਨਾ ਫਸਲ ਵਿਕਦੀ ਆ, ਨਾ ਉਹਨੂੰ ਆੜ੍ਹਤੀਆਂ ਤੋਂ ਪੈਸਾ ਮਿਲਦਾ, ਆੜ੍ਹਤੀਏ ਵੀ ਚੱਕ ਤੇ ਆਹ ਵਿੱਚੋਂ ਹੀ ਕੱਢਤੇ।
ਹੱਥ ਦੇ ਵਿੱਚੋਂ ਹੀ ਕੱਢਦੇ ਹੁਣ।
ਤੇ ਧਨਾੜ ਬੰਦੇ ਆ ਜਿਹੜੇ ਹੁਣ ਆਪਣੇ ਵਰਗੇ, ਜੇ ਕੋਈ ਹੋਰ ਆ ਬੰਦਾ ਸਰਦਾ ਬੰਦਾ, ਜਿਹਨੂੰ ਕਹੀਏ ਸਾਨੂੰ ਜੀ ਪੈਸੇ ਦੇ ਦਿਓ ਥੋੜ੍ਹੇ ਬਹੁਤੇ, ਸਾਡਾ ਕਾਰਜ ਸਾਰੇ ਤੁਹਾਨੂੰ ਦੇ ਦਿਆਂਗੇ, ਉਹ ਅਗਲਾ ਕਹਿੰਦਾ ਕਿੱਥੋਂ ਦੇ ਦੂ ਯਾਰ ਇਹ, ਆਪਾਂ ਉਹ ਵੀ ਨਹੀਂ ਦਿੰਦੇ। ਫਿਰ ਉਹ ਅੱਕਿਆ ਬੰਦਾ ਵੇਚਦਾ, ਅਗਲਾ ਫਾਹਾ ਵੱਢੋ ਯਾਰ, ਤੂੰ ਭਾਵੇਂ ਇੱਕ ਵਾਰੀ ਇਕੱਠੇ ਕੋਈ ਦੇ ਦਿਓ, ਚਲੋ ਉਹਦਾ ਦੇਣਾ ਲੈਣਾ ਲਾਓ, ਆਹ ਕਰੋ ਉਹ ਕਰੋ, ਫਿਰ ਬੰਦਾ ਐਂ ਸੋਚਣ ਲੱਗ ਜਾਂਦਾ। ਹੁਣ ਇਹ ਆਪਾਂ ਨੂੰ ਕਰੀ ਤਾਂ ਆਪਣਾ ਕਸੀ ਤਾਂ ਤੁਰੇ ਆਉਂਦੇ ਆਪਾਂ ਨੂੰ ਇਹ।
ਦੇਖੋ
ਹਾਂ ਨਹੀਂ ਜਿਵੇਂ ਜਿਵੇਂ ਹਾਂ ਕਣਕ ਤੋਂ ਪਤਾ ਹੀ ਲੱਗਣਾ।
ਖਰੀਦਣ ਤਾਂ ਇਹਨਾਂ ਨੇ ਗਾਂਹ ਨੂੰ ਵੀ ਕਣਕ ਵੇਲੇ ਹੀ ਪਤਾ ਲੱਗ ਜੂ, ਖਰੀਦਣ ਤਾਂ ਇਹਨੇ ਗਾਂਹ ਨੂੰ ਵੀ ਹੈ।
ਹਾਂ, ਇਹਨਾਂ ਨੇ ਮੰਡੀਆਂ ਚੱਕਣੀਆਂ ਜੀ, ਜਦੋਂ ਮੰਡੀ ਚੱਕੀ ਗਈ ਉਦੋਂ ਬਾਅਦ ਪਤਾ ਕੀ ਹੋਣਾ, ਫੇਰ ਆਪਾਂ ਜਦੋਂ ਜਿਹੜੀ ਫਸਲ ਆ ਫਿਰ ਤੁਹਾਡੀ ਸੱਟ ਸੱਟ ਕੇ ਲਿਆ ਕਰਨਗੇ ਵੀ ਆ ਜਾ ਯਾਰ, ਅਸੀਂ ਜਿਹੜੇ ਤੇਰੇ ਚੌਲ ਆ ਡਿਸਕਲਰ ਆ, ਇਹ ਹੁਣ ਅਸੀਂ ਜੇ ਤਿੰਨ ਹਜ਼ਾਰ ਦਾ ਰੇਟ ਆ, ਅਸੀਂ ਜੇ ਤੈਨੂੰ ਅਠਾਰਾਂ ਸੌ ਦੇਵਾਂਗੇ, ਵੱਧ ਨਹੀਂ ਦੇ ਸਕਦੇ। ਹੁਣ ਉਹ ਜਿਹੜੇ ਬੰਦੇ ਦੀ ਚੀਜ਼ ਵਿਕਦੀ ਨਹੀਂ, ਉਹਦੇ ਪੈਸੇ ਖਰਚ ਕਰੇ, ਉਹਦਾ ਅਗਲਾ ਕਹਿੰਦਾ ਚੱਲ ਯਾਰ ਫਾਹਾ ਵੱਢੋ, ਦੇਵੋ ਅਠਾਰਾਂ ਸੌ ਨਹੀਂ।
ਤੇ ਫਿਰ ਮੋਗੋਂ ਵੀ ਵੇਚ ਜੋਗੇ ਜੀ ਸਾਰਾ ਕੁਝ ਉੱਥੇ ਹੀ ਹੇਠ।
ਹੋਰ ਕੀ ਕਰਾਂਗੇ।
ਹਾਂ।
ਮੰਡੀਆਂ ਤਾਂ ਖੈਰ ਆਪਣੇ ਹੀ ਹੈ, ਮੰਡੀਆਂ ਤਾਂ ਬਾਹਰ ਹੈ ਨਹੀਂ ਕਿਤੇ।
ਹੂੰ ਬਾਹਰ ਤਾਂ ਹੀ ਨਾ ਉਹ ਤਾਂ ਹੀ ਲੋਕ ਔਖੇ ਆ। ਉਹ ਹੁਣ ਜਿਹੜੇ ਭਈਏ ਆਉਂਦੇ ਆਪਣੇ ਦੁਖੀ ਹੋਏ ਆਉਂਦੇ ਆ ਵਿਚਾਰੇ ਉਹ ਵੀ।
ਨਹੀਂ ਨਹੀਂ, ਉੱਥੇ ਵੀ ਆ, ਦੂਜਿਆਂ ਬਾਹਰਲੇ ਮੁਲਕਾਂ 'ਚ ਵੀ ਮੰਡੀ ਤਾਂ ਹੈ ਨਹੀਂ।
ਹਾਂ, ਉੱਥੇ ਉਹ ਉਹ ਕਨੈਕਟ ਚੱਲਦਾ, ਉੱਥੇ ਉੱਥੇ ਚੱਲਦਾ ਕਨੈਕਟ।
ਹਾਂ,
ਜਿਹੜੀ ਪੈਲੀ ਆ ਜ਼ਿਮੀਂਦਾਰ, ਉਹ ਗੌਰਮੈਂਟ ਜਿਹੜੀ ਤੁਹਾਡੇ ਨਾਲ ਕਨੈਕਟ ਆ, ਗੌਰਮੈਂਟ ਨੇ ਉਹ ਲੈਣੇ ਹੀ ਲੈਣੇ ਆ ਉੱਥੋਂ, ਚੌਲ ਆ, ਕਣਕ ਆ, ਚਾਹੇ ਉਹ ਸਮੁੰਦਰ 'ਚ ਸਿੱਟਣੀ ਪਵੇ ਉਹਨਾਂ ਨੂੰ, ਉਹ ਜ਼ਿਮੀਂਦਾਰ ਨਾਲ ਕਨੈਕਟ ਹੋਇਆ ਵਾ ਵੀ ਤੈਨੂੰ ਭਾਈ ਤੇਰੀ ਫਸਲ ਅਸੀਂ ਖਰੀਦਾਂਗੇ, ਆਹ ਪੈਲੀ ਵਾਹ ਚੱਕ ਲੈ। ਪੰਜ ਪੰਜ ਸਾਲ, ਦਸ ਦਸ ਸਾਲ, ਵੀਹ ਵੀਹ ਸਾਲ ਦਾ ਕਨੈਕਟ ਹੋਇਆ ਵਾ।
ਨਹੀਂ ਉਹ ਤਾਂ ਉੱਥੇ ਪ੍ਰਾਈਵੇਟ ਕੰਟਰੈਕਟਰ ਹੈ, ਗੌਰਮੈਂਟ ਗੌਰਮੈਂਟ ਦਾ ਇਹ ਆ ਵੀ ਆਪਣਾ
ਹਾਂ, ਜੇ ਪ੍ਰਾਈਵੇਟ ਹੀ ਪ੍ਰਾਈਵੇਟ ਪ੍ਰਾਈਵੇਟ ਗਾ ਫਿਰ ਜਿਹੜੇ ਉਹ ਵੱਡੇ ਆ ਉਹ ਗੌਰਮੈਂਟ ਨੂੰ ਦਿੰਦੇ ਆ।
ਗੌਰਮੈਂਟ ਪਹਿਲਾਂ ਦੱਸਦੀ ਹੈ ਛੇ ਮਹੀਨੇ ਤੁਹਾਨੂੰ ਵੀ ਤੁਹਾਡੀ ਫਸਲ ਨਹੀਂ ਚੱਕਣੀ, ਬੀਜਿਓ ਨਾ, ਉਹਦਾ ਪੈਸਾ ਦੇ ਦਿੰਦੀ, ਪੈਸੇ ਦੇ ਪੈਸੇ ਦੇ ਦਿੰਦੀ ਆ, ਠੀਕ ਆ ਵੀ
ਹਾਂਜੀ ਹਾਂਜੀ। ਉਹਦਾ ਜਿਹੜਾ ਆਪਾਂ ਨੂੰ ਪਾਣੀ ਦੇਣਾ ਉਹਨਾਂ ਨੇ, ਪਾਣੀ ਵੀ ਆਪਾਂ ਨੂੰ ਦਿਨ ਬੰਨ੍ਹ ਕੇ ਦੇਣਾ, ਉੱਧਰ ਨਹੀਂ ਦੇਣਾ। ਹੂੰ।
ਉੱਥੇ ਵੀ ਖੇਤੀ ਫੇਲ ਹੀ ਹੈ, ਹੈ ਖੇਤੀ ਬਾਹਰ ਵੀ ਖੇਤੀ ਫੇਲ ਹੀ ਹੈ।
ਉੱਥੇ ਆਵਾਂ, ਉੱਥੇ ਖੇਤੀ ਉੱਥੇ ਜਿਹੜੇ ਉਹ ਗੋਰੇ ਉਹਨਾਂ 'ਚ ਤਾਂ ਨਹੀਂ ਫੇਲ ਫੇਲ ਤੋਂ ਜਿਹੜੇ ਆਪਣੇ ਵਰਗੇ ਥੋੜੇ ਪੰਗੇ ਲੈਂਦੇ ਉਹਨਾਂ 'ਚ ਉਹਨਾਂ 'ਚ ਤਾਂ ਨਹੀਂ ਫੇਲ ਆਪਦੀ।
ਕਨੈਕਟ ਜਿਨ੍ਹਾਂ ਦਾ ਕਨੈਕਟ ਆ ਉਹਨਾਂ ਦੀ ਉਹੀ ਗੱਲ ਹੀ ਕਰਦੇ ਵੀ ਉਹ ਜ਼ਿਮੀਂਦਾਰ ਫੇਲ ਹੀ ਆ।
ਇੱਥੇ ਕਣਕ ਬਾਈ ਤੇਈ ਸੌ ਨੂੰ ਸੀਗੀ, ਅੱਜ ਕਣਕ ਅਠੱਤੀ ਸੌ ਨੂੰ ਹੋ ਗਈ।
ਅਤੇ ਹੁਣ ਬਿੱਲ ਹੁਣ ਅੱਜ ਅਠੱਤੀ ਸੌ ਨੂੰ ਵਿਕੀ ਜਾਂਦੀ ਹੈ, ਛੱਤੀ ਸੌ ਨੂੰ, ਪੈਂਤੀ ਸੌ ਨੂੰ।
ਬਾਹਰਲੇ ਮੁਲਕਾਂ 'ਚ ਵੀ ਇਹੀ ਹਾਲ ਹੋਇਆ ਪਿਆ ਹੈ।
ਇਹ ਨਹੀਂ ਗੁਰਮੇਲ ਇਹ ਆ, ਦੇਖ ਹੁਣ ਆਪਾਂ ਸੈਲੋਆਂ 'ਚ ਉਹਨਾਂ ਨੇ ਕਿੰਨਾ ਜ਼ੋਰ ਲਾਇਆ ਕਿਸਾਨਾਂ ਨੇ, ਸੈਲੋਆਂ 'ਚ ਨਾ ਸੱਟੋ ਇਹ, ਸੈਲੋਆਂ 'ਚ ਨਾ ਸੱਟੋ।
ਥੋੜੀ ਬਣਾ
ਸੈਲੋਆਂ 'ਚੋਂ ਰੁਪਈਆ ਮਿਲਦਾ ਸੀ ਵੱਧ। ਪਹਿਲਾਂ ਬੰਦਾ ਜਦੋਂ ਬੰਦੇ ਨੂੰ ਭਰਮਾਉਣਾ ਹੁੰਦਾ ਉਦੋਂ ਬੰਦਾ ਵੱਧ ਹੀ ਦਿੰਦਾ ਹੁੰਦਾ।
ਉਹ ਉਹਨੇ ਨੂੰ ਚਾਹ ਪਿਆ ਦੇ, ਆ ਲੈ ਜਾ ਗਲਾਸ।
ਫਿਰ ਬਾਅਦ ਦੇ ਵਿੱਚ
ਉਹ ਇੱਕੋ ਜਿਹਾ ਮੁੰਡਾ ਉੱਥੇ
ਇੱਕ ਆ ਫੜਾਇਆ ਚਾਹ ਫੜਾ ਆ ਫੜਾਇਆ।
ਜਾਂ ਫੜਾਇਆ, ਉਹ ਗੱਡੀ 'ਚ ਬੈਠਾ ਬੰਦਾ।
ਸੈਲੋਂ ਵਾਲਿਆਂ ਨੇ ਕੰਮ ਕਰਿਆ ਇਹ ਆਪਣਾ। ਉਹ ਇਸੇ ਕੰਮ ਨੂੰ ਤਾਂ ਕਹਿੰਦੇ ਆ, ਜਦੋਂ ਉਹਨਾਂ ਨੇ ਆਪਣੀ ਹੁਣ ਕਣਕ ਕਰਕੇ ਕਣਕ ਹੀ ਲਾ, ਜੇ ਮੰਡੀ ਨਾ ਆਈ ਤੇ ਫਿਰ ਆਪਦੀ ਮਰਜ਼ੀ ਨਾਲ ਖਰੀਦਣਗੇ ਉਹ।
ਉਹ ਕੀ ਕਰੋਗੇ ਨਹੀਂ ਆਪਣੇ ਨਾ। ਉਹ ਮੇਰੀ ਗੱਲ ਸੁਣੋ, ਕੋਈ ਬਾਹਰ ਖੇਤੀ ਨਹੀਂ ਫੇਲ, ਕੋਈ ਕੁਛ ਨਹੀਂ। ਜੇ ਲੋਕ ਐਵੇਂ ਤਾਂ ਨਹੀਂ ਉੱਥੇ ਜਾਂਦੇ। ਹੁਣ ਆਹ ਤੇਰੇ ਕੋਲੇ ਡੂਢ ਕਰੋੜ ਬੰਦਾ ਨਾ ਅਮਰੀਕਾ ਵਾਲਾ ਜਿਹੜਾ ਬਣਿਆ ਟਰੰਪ, ਤੇ ਅਠਾਈ ਹਜ਼ਾਰ ਦਾ ਆਪਣਾ ਬੰਦਾ ਫੜ ਵੀ ਲਿਆ ਉਹਨਾਂ ਨੇ ਇੰਡੀਆ ਦਾ, ਜਿਹ ਚੋਂ ਬਾਰਾਂ ਤੇਰਾਂ ਹਜ਼ਾਰ ਦਾ
ਅਟਰਾਂ ਹਾਂਜੀ
ਉਹ ਉੱਥੇ ਵੀ ਪਤਾ ਕੀ ਹੋ ਗਿਆ ਜੀ, ਹੁਣ ਅਸੀਂ ਤਾਂ ਦੇਖੀਆਂ ਇਹਦੇ ਮੇਜਰ ਦੇ ਪਹਿਲਾਂ ਤੋੜਦੇ ਸੀ ਲੋਕ ਆਪਣੇ, ਇਹ ਇੱਥੋਂ ਜਾਂਦੇ ਸੀ ਆਪਣੇ ਕੀ ਦਾ ਨਾਂ ਸਿੰਗਾਪੁਰ ਤੋਂ ਕੀ ਮਲੇਸ਼ੀਆ ਤੋਂ ਕੀ ਇਹ ਆਸਟ੍ਰੇਲੀਆ।
ਉੱਥੇ ਕੰਮ ਇੰਨਾ ਜ਼ਿਆਦਾ ਆ ਕਿਤੇ ਕਿਤੇ ਵੀ।
ਤੁਹਾਨੂੰ ਮੈਂ ਦੱਸਦਾ, ਮੇਰੀ ਗੱਲ ਤਾਂ ਸੁਣ ਲਓ।
ਮੇਰੀ ਗੱਲ ਸੁਣੋ, ਉਹ ਪਰਮਿਟ ਨਹੀਂ ਕੱਢਦੇ ਹੁੰਦੇ ਆ, ਤੁਸੀਂ ਸੁਣੀਆਂ ਗੱਲਾਂ ਕਰਦੇ ਆ।
ਮੈਂ ਤਾਂ ਉੱਥੋਂ
ਅਸੀਂ ਉੱਥੇ ਹੀ ਬੈਠੇ ਆ ਉੱਥੇ ਉੱਥੇ ਮੈਂ ਕੈਲੀਫੋਰਨੀਆ, ਉੱਥੇ ਮੈਕਸੀਕੋ ਤੋਂ ਵੀ ਪਰਮਿਟ ਮਿਲਦੇ ਆ।
ਉਹ ਜਿਹੜੀ ਅਮਰੀਕਾ ਅਤੇ ਕੈਨੇਡਾ ਦੀ ਗੱਲ ਹੋਰ ਆ ਜੀ, ਬਾਕੀ ਮੈਂ ਤਾਂ ਆਪ ਦੀ ਜਿਹੜੀ ਆਪਦੀ ਅੱਖੀਂ ਦੇਖੀ, ਮੈਂ ਤਾਂ ਉਹ ਗੱਲ ਤੁਹਾਨੂੰ ਕਰਦਾ।
ਹਾਂ, ਉਹ ਤਾਂ ਉਹਨਾਂ ਨੇ ਪਰਮਿਟ ਦੇਣੇ, ਪਰਮਿਟ ਦੇ ਦਿੰਦੇ ਆ ਬਾਹਰਲੇ ਮੁਲਕਾਂ ਨੂੰ।
ਮੈਂ ਵੀ ਉੱਥੇ ਮੈਂ ਵੀ ਉੱਥੇ ਲਾਇਆ ਸਾਲ ਡੇਢ ਸਾਲ। ਉਹ ਮੈਂ ਇਹਨਾਂ ਗੱਲਾਂ 'ਤੇ ਸਾਡੇ ਰਿਸ਼ਤੇ ਇੱਥੇ ਸਾਡਾ ਰਿਸ਼ਤੇਦਾਰ ਆ, ਸਾਡੇ ਘਰਾਂ 'ਚੋਂ ਹੀ ਆ ਬੰਦਾ, ਜਿਹਦਾ ਉੱਥੇ ਦੋ ਤਿੰਨ ਸੌ ਚਾਰ ਸੌ ਕਿੱਲਾ ਪੈਲੀ ਦਾ। ਉੱਥੇ ਅਸੀਂ ਜਾ ਕੇ ਆਏ ਹਾਂ ਉਹਨਾਂ ਕੋਲੇ। ਉਹ ਉੱਥੋਂ ਦੇ ਲੋਕ ਨਾ ਨੇੜੇ ਵਾਲੇ ਨੂੰ ਸਾਦਿਆ, ਮੂਹਰੀਓ ਜਿਹੇ ਲੋਕ ਆ ਉਹ, ਜਿਹਨਾਂ ਨੂੰ ਉਹਨਾਂ ਦਾ ਸੱਦਦੇ ਆ ਉਹ। ਸਾਡੇ ਕੋਲ ਘੱਟ ਨੂੰ ਆਪਣੇ ਰੇਟ ਤੋਂ ਵੀ ਘੱਟ ਨੂੰ ਮਿਲ ਜਾਂਦੇ ਆ, ਜਿਵੇਂ ਦਸ ਡਾਲਰ ਨੂੰ, ਗਿਆਰਾਂ ਡਾਲਰ ਨੂੰ, ਨੌ ਤਾਈਂ ਇੱਥੋਂ ਤਾਈਂ ਮਿਲ ਜਾਂਦੇ ਆ। ਸਮਝਿਆ ਨਾ ਗੱਲ? ਉਹ ਉੱਥੇ ਉਹਨਾਂ ਦਾ ਇਹ ਚੱਕ ਉੱਥੇ ਹੁਣ ਜਿਹੜੀ ਬੇਰੀ ਆਪਣੇ ਲੋਕ ਤੋੜਦੇ ਸੀ, ਉਹ ਬੇਰੀ ਹੁਣ ਮਸ਼ੀਨਾਂ ਤੋੜਦੀਆਂ। ਸਮਝ ਕਿ ਨਹੀਂ ਗੱਲ? ਜਿਹੜੀ ਆਪਾਂ ਗੋਡੀ ਹੁਣ ਆਪਣੀ ਲਾ ਲਾ, ਆਪਣੇ ਗੋਡੀ ਘੱਟ ਗਈ ਮੱਕੀ ਤੇ ਦਵਾਈ ਦੀ ਸਪਰੇਅ ਕਰ ਦਿੰਦੇ ਆਪਾਂ, ਨਾਲੇ ਆਪਣੀ ਇੰਡੀਆ 'ਚ ਹੀ ਲਾ ਲਓ। ਉੱਥੇ ਤਾਂ ਆਪਣੇ ਨੂੰ ਟੈਕਨੀਕ ਵੱਧ ਜ਼ਿਆਦਾ ਵਾ ਅਤੇ ਉੱਥੇ ਲੇਬਰ ਘੱਟ ਗਈ, ਲੇਬਰ ਘਟਣੇ ਮੁੰਡੇ ਹੁਣ ਸੰਖਿਆ ਜਾਂ ਆਪਣੀ ਬਾਹਲੀ, ਕੰਮ ਨਹੀਂ ਮਿਲਦਾ, ਕੰਮ ਨਹੀਂ ਮਿਲਦਾ ਕਰਕੇ ਅਤੇ ਬਾਕੀ ਉੱਧਰਲੇ ਲੋਕ ਰੌਲਾ ਪਾਉਣ ਲੱਗ ਗਏ ਵੀ ਯਾਰ ਜਿਹੜੇ ਚਿਰ ਦੇ ਗਏ ਆ ਅਤੇ ਹੋਰ
ਉਹ ਜਿਹੜੇ ਬੰਦੇ ਫੜੇ ਕੱਢਣਗੇ ਫਿਰ ਹੁਣ।
ਕੱਢਣੇ ਸਾਰੇ
ਹਾਂ,
ਕੱਢਣਗੇ ਹੀ ਉਹ।
ਕੱਢਣੇ।
ਨਹੀਂ, ਅਮਰੀਕਾ ਤਾਂ ਕੱਢੂ ਕੋਈ ਤਾਂ ਉੱਥੇ ਮਾਰਦੇ ਬਹੁਤ ਅਮਰੀਕਾ।
ਅਮਰੀਕਾ ਕੱਢੂਗਾ ਉਹ, ਉਹਨੇ ਕੱਢ ਦੇਣਾ।
ਕਿਸੇ ਦਿਨ ਯਾਰ ਮਹਿੰਗਾਈ ਵੱਧ ਗਈ ਗੁਰਮੇਲ, ਕਿਸੇ ਨੇ ਨਹੀਂ ਹਟਣਾ, ਸਾਰਿਆਂ ਨੇ ਕੱਢਣਾ। ਆਪਾਂ ਨਹੀਂ ਭਈਆਂ ਨੂੰ ਕੱਢਣ ਲੱਗੇ ਪਏ।
ਉਹ ਇੰਨੀ ਮਹਿੰਗਾਈ ਨਹੀਂ ਕੋਈ ਕਦੀ ਜੀ ਉੱਥੇ ਆਪਣਾ, ਜਦੋਂ ਕਹੋ ਇੰਨੀ ਮਹਿੰਗਾਈ ਨਹੀਂ ਹੈ ਕਦੀ।
ਹਾਂ,
ਜੇ ਕੋਈ ਕੰਮ ਦੀ ਕੋਈ ਘਾਟ ਨਹੀਂ, ਲੇਕਿਨ ਉਹਨਾਂ ਨੇ ਇਹਨਾਂ ਜਿਹੜੇ ਆ ਗਏ ਆ ਨਾ ਇੱਥੇ, ਇਹਨਾਂ ਨੇ ਗੰਦ ਬਹੁਤ ਪਾਇਆ। ਤੈਨੂੰ ਮੈਂ ਦੱਸਾਂ, ਆਹ ਤੂੰ ਕੈਨੇਡਾ 'ਚ ਬੱਸਾਂ ਚੀਕਾਂ ਮਾਰਨੀਆਂ, ਨਾਅਰੇ ਲਾਉਣੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਫਲਾਨਾ ਢਿਮਕਾ, ਉਹ ਲੋਕ ਇਹਨਾਂ ਦਾ
ਸਾਡੇ ਕੋਲੇ ਮੁੰਡੇ ਚਾਰ ਰਹਿੰਦੇ ਸੀ, ਉਹਨਾਂ ਚੋਂ ਦੋ ਵਿਚਾਰੇ ਚਾਰ ਮਹੀਨੇ ਘਰੇ ਹੀ ਬੈਠੇ ਰਹੇ ਆ।
ਕੀ ਕਰਨ, ਪੜ੍ਹੇ ਲਿਖੇ ਮੁੰਡੇ ਸੀ ਨੇ, ਬੀ ਏ ਬੀ ਏ ਪਾਸ, ਅਤੇ ਜਿਹੜੇ ਉਹਨਾਂ ਨੂੰ ਕੰਮ ਮਿਲਿਆ ਥੋੜ੍ਹਾ ਥੋੜ੍ਹਾ ਮਿਲਦਾ ਸੀ, ਦੋ ਦੋ ਚਾਰ ਚਾਰ ਘੰਟੇ, ਉਹਨਾਂ 'ਚ ਉਹਨਾਂ ਦਾ ਘਰ ਪੂਰਾ ਨਹੀਂ ਹੁੰਦਾ।
ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਦੱਸਦਾ
ਐਂ ਦੱਸਦੇ। ਹੁਣ ਜਿਹੜਾ ਤੁਸੀਂ ਬੈਠੇ ਚਿਰ ਦੇ, ਤੁਹਾਡਾ ਕਹਿੰਦਾ ਤੁਹਾਡਾ ਲੱਗਿਆ ਵਾ, ਦੂਜੇ ਜਿਹੜੇ ਗਰੀਬ ਲੋਕ ਗਏ ਉਹਨਾਂ ਦਾ ਬਹੁਤ ਔਖਾ।
ਸਰਦਾਰ ਜੀ, ਤੁਸੀਂ ਗੱਲ ਕਰਦੇ ਆ ਆਸਟ੍ਰੇਲੀਆ ਦੀ, ਜਿਹੜੇ ਨਹੀਂ ਨਹੀਂ ਤੁਸੀਂ ਗੱਲ ਕਰਦੇ ਆਸਟ੍ਰੇਲੀਆ ਦੀ, ਜੇ ਸਹੀ ਪੁੱਛਦੇ ਆ ਤਾਂ ਮੈਂ ਤਾਂ ਆਉਂਦਾ ਨਹੀਂ ਸੀ ਇਸ ਗੱਲ ਤੇ। ਉਹ ਸਮੁੰਦਰ ਦੇ ਨਾਲ ਨਾਲ ਤਾਂ ਬਦ- ਪ- ਪੈਲੀ ਹੈ, ਜਿੱਥੋਂ ਸਮੁੰਦਰ ਨਹੀਂ ਉੱਥੋਂ ਤਾਂ ਪਾਣੀ ਵੀ ਹੈ ਨਹੀਂ, ਧਰਤੀ 'ਚ ਹੀ ਪਾਣੀ ਹੈ ਨਹੀਂ।
ਉਹ ਪਾਣੀ ਦਿੰਦੇ ਆ, ਬਹੁਤ ਦਿੰਦੇ ਆ, ਉਹ ਪਾਣੀ ਦਿੰਦੇ ਆ ਆਪਦਾ ਵੱਝਵਾਂ।
ਅੱਛਾ ਸੁਣ, ਐਵੇਂ ਜੇ ਆਪਾਂ ਹੁਣ ਇਹਨੂੰ ਜਿੰਨਾ ਮਰਜ਼ੀ ਗੱਲ ਨੂੰ ਵਧਾ ਲਈਏ, ਜਿੰਨਾ ਮਰਜ਼ੀ ਘਟਾ ਲਈਏ, ਇੱਕ ਮਿੰਟ, ਉਹਦਾ ਬਾਅਦ ਤਾਂ ਹੁਣ ਹੋਇਆ ਅਜੇ। ਸੁਣ ਲੈ, ਅਜੇ ਪਾਣੀ ਉਹਦੇ ਕੋਲ ਹੁਣ ਨਹੀਂ।
ਖੇਤੀ ਮੱਕੀ ਦੇਖੋ ਆਪਣੇ ਨਾਲੋਂ ਭਾਰੀ ਆ ਉੱਥੇ, ਗੰਨਾ ਆਪਣੇ ਨਾਲੋਂ ਭਾਰਾ ਉੱਥੇ, ਚਰੀ ਆਪਣੇ ਨਾਲੋਂ ਭਾਰੀ ਉੱਥੇ, ਕਣਕ ਆਪਣੇ ਨਾਲੋਂ ਭਾਰੀ ਉੱਥੇ।
ਉਹ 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 ਜ਼ਮੀਨ ਹੀ ਖਾਲੀ, ਉਹ ਜ਼ਮੀਨ ਹੀ ਖਾਲੀ ਪਈ ਸੀ, ਜ਼ਮੀਨ ਖਾਲੀ ਪਈ ਸੀ, ਉਹਦੇ ਬਾਅਦ ਹੀ ਹੋਣਾ।
ਅਤੇ ਨਾਲੇ ਉਹ ਉਹਨਾਂ ਦੇ ਆਏ ਆ ਖੇਤ ਇਸ ਲੋਟ, ਆਪਣੇ ਤਾਂ ਪੱਧਰ ਤੇ ਕਬੂਤਰ ਫਿਰੇ ਵੇ ਆ, ਉਹ ਉਸ ਲੋਟ ਹੀ ਆ, ਉੱਚੀ ਨੀਵੀਂ ਉੱਚੀ ਨੀਵੀਂ
ਤੁਸੀਂ ਇਹ ਕੋਈ ਮੁਲਕ ਵੀ ਤੁਹਾਨੂੰ ਪੈਲੀ ਪੱਧਰ ਨਹੀਂ ਕਰਨ ਦਿੰਦਾ। ਤੁਸੀਂ ਛੱਡੋ ਯਾਰ, ਮੈਂ ਆਪਾਂ ਸਟੇਜ ਉੱਤੇ ਗੱਲ ਨਹੀਂ ਕਰਦਾ।
ਗੋਭੀ। ਫਿਰ ਉਹੀ ਤਾਂ ਗੱਲ ਕਰਦੇ ਜੀ।
ਜਿੱਥੇ ਪੈਲੀ ਹੋਵੇ
ਫਿਰ ਮੈਂ ਜਿਹੜੀ ਮੈਂ ਤੁਹਾਨੂੰ ਗੱਲ ਦੇਖੀ ਕਰਦਾ, ਮੈਂ ਤੁਹਾਨੂੰ ਇਹੀ ਗੱਲ ਹੀ ਕਹਿੰਦਾ ਵੀ ਮਹਿੰਗਾਈ ਵੱਧ ਗਈ। ਦੂਜਾ ਜਿਹੜੀ ਅੱਜ ਚੀਜ਼ ਸੌ ਨੂੰ ਸੀ, ਅੱਜ ਡੂਢ ਸੌ ਨੂੰ ਮਿਲਦੀ ਆ, ਡੂਢ ਸੌ ਡਾਲਰ ਨੂੰ ਉਹ। ਅਤੇ ਕੰਮ ਉਹਨਾਂ ਦਾ ਲੋਕਾਂ ਦਾ ਉੱਥੇ ਹੀ ਪਿਆ। ਅੱਠ ਸੱਤ ਘੰਟੇ, ਛੇ ਘੰਟੇ ਇੰਨਾ ਕੁ ਮਿਲਦਾ ਬੰਦੇ ਨੂੰ, ਕੀ ਕਰੂ ਉਹ ਬੰਦਾ ਜਿਹੜੇ ਪੱਕੇ ਬੰਦੇ ਲੱਗੇ ਆ।
ਉਹ ਜੇ ਵਾਪਸ ਆ ਜਾਣ, ਉਹਨਾਂ ਨੂੰ ਕੋਈ ਬਾਹਾਂ ਫੜ ਕੇ ਰੋਕਦਾ?
ਹਾਂਜੀ, ਬਸ ਫਿਰ ਉਹੀ ਤਾਂ ਗੱਲ ਆ।
ਵਾਪਸ ਆ ਜਾਣ। ਹਾਂ,
ਹੁਣ ਜਿਵੇਂ ਤੁਸੀਂ ਪੈਲੀ ਵੇਚ ਕੇ ਤੁਸੀਂ ਕਿਵੇਂ ਆ ਜਾਓਗੇ ਇੱਥੇ? ਤੁਹਾਡੇ ਜਵਾਕ ਆ ਜਾਣਗੇ?
ਉਹ ਤਾਂ ਹੁਣ ਜਿਹੜੇ ਨਵੇਂ ਕਿ ਤੂੰ ਉਹਦੀ ਗੱਲ ਕਰਦਾ, ਪੁਰਾਣਾ ਥੋੜੀ ਆਜੂ ਉੱਥੇ ਬੈਠਾ ਤੇ- ਤੇ ਜਿਵੇਂ ਚਾਰ ਡਾਲਰਾਂ ਤੇ ਬੈਠਾ ਪੁਰਾਣਾ ਬੰਦਾ।
ਉਹੀ ਗੱਲ ਕਰਦੇ ਆ। ਸਿੱਧੀ ਗੱਲ ਤਾਂ ਇਹ ਆ ਵੀ ਆ ਵੀ ਜਿਹੜੇ ਬੰਦੇ ਹੁਣ ਆਪਦਾ ਵੇਚ ਬੂਚ ਕੇ ਵਿਚਾਰੇ ਉੱਠ ਗਏ, ਜਿੰਨਾਂ ਕੋਲੇ ਨਹੀਂ ਆ ਉਹ ਕੀ ਕਰਨ?
ਆ ਜਿਹੜੇ ਹੁਣ ਜਿਹੜੇ ਬੰਦੇ ਜਿਹੜੇ ਬੰਦੇ
ਅਗਲਾ ਕਹਿੰਦਾ ਰੋਟੀ ਨਾਲ ਤਾਂ ਚੱਲ ਸੌਖੇ ਹੀ ਆ ਇੱਥੇ। ਇੱਥੇ ਤਾਂ ਹੁਣ ਪੁਲਿਸ ਵੀ ਕੁੱਟਦੀ ਆ ਬੁਰੇ, ਬਾਹਰ ਉੱਠ ਗਏ।
ਜਿਹਦੇ ਕੋਲ ਦੋ ਕਿੱਲੇ ਸੀ, ਦੋ ਕਿੱਲੇ ਵੇਚ ਕੇ ਬਾਹਰ ਉੱਠ ਗਏ।
ਉਹ ਇਉਂ ਆ ਨਾ ਜੀ, ਜਿਹੜਾ ਤਾਂ ਹੁਣ
ਇੱਥੇ ਤਾਂ ਫੱਟੀ ਪੋਚਤੀ।
ਤਾਂ
ਦੇਖੋ ਜਿੱਥੇ ਆਪਾਂ ਨਵੇਂ ਥਾਂ ਜਾਂਦੇ ਹਾਂ, ਟਾਈਮ ਤਾਂ ਲੱਗਦਾ ਹੀ ਹੈ।
ਲੱਗੂ ਤਾਂ ਜੀ।
ਉਹ ਵੀ ਫੇਰ ਹੈ ਜੇ ਗਾਂਹ ਗੌਰਮੈਂਟ ਤੁਹਾਨੂੰ ਕਾਗਜ਼ ਦੇ ਦੇਵੇ, ਜੇ ਕਿੱਲੇ 'ਚ ਵੇਚ ਤੇ ਗੌਰਮੈਂਟ ਜੇ ਕਾਗਜ਼ ਨਹੀਂ ਦਿੰਦੀ, ਫਿਰ ਕੀ ਕਰੋਗੇ? ਉਹਦਾ ਇਹ ਵੀ ਟਾਈਮ ਤਾਂ ਕਾਗਜ਼ ਹੀ ਮਿਲ ਜਾਣ ਤਾਂ ਵੀ ਟਾਈਮ ਲੱਗਦਾ।
ਸਾਡੇ ਕੋਲ ਇੱਕ ਬਜ਼ੁਰਗ ਜਾ ਵੜਿਆ, ਮੇਰੀ ਆਪਾਂ ਗੁਰਮੇਲ ਤੇਰੀ ਉਮਰ ਦਾ ਸੀਗਾ, ਉਹ ਜਾ ਵੜਿਆ।
ਆਪਾਂ ਉੱਥੋਂ ਖੇਤ ਘਰ ਪਾਉਣਾ ਹੋਵੇ ਨਾ ਪਿੰਡੋਂ ਉੱਠ ਕੇ, ਤੇ ਮੈਨੂੰ ਯਾਦ ਹੈ ਦਸ ਸਾਲ 'ਚ ਨਹੀਂ ਬਣਦਾ।
ਘਰਦਿਆਂ ਨੇ ਮੱਲੋ ਮੱਲੀ ਤੋਰਤਾ ਭੈਣ, ਕਹਿੰਦੇ ਜਾ ਜਾ ਵੜਾ ਬਾਪੂ ਤੇਰਾ ਵੀਜ਼ਾ ਲੱਗਣਾ, ਬਜ਼ੁਰਗ ਬੰਦੇ ਦਾ ਵੀਜ਼ਾ ਲੱਗਦਾ। ਉਹ ਜਾ ਵੜਿਆ, ਉਹਨੇ ਆਖਿਆ ਉੱਥੇ ਯਾਰ ਕੀ ਆਹ ਟੁੱਟਦੇ ਆ ਵਾ, ਆਹ ਬੇਰੀ ਬੂਰੀ ਟੁੱਟਦੀ, ਆਪਾਂ ਲਾ ਆਵਾਂਗੇ, ਆਪਾਂ ਵੀ ਦੋ ਮਹੀਨੇ ਚਾਰ ਮਹੀਨੇ ਬੱਚਿਆਂ ਨੇ ਤੋਰਤਾ। ਉਹ ਵਿਚਾਰਾ ਗੁਰ ਗੱਲ ਕਰ ਹਲੇ ਉਹ ਗੁਰਦੁਆਰੇ ਵਾਲੇ ਨੇ ਸਾਂਭ ਲਿਆ। ਅਤੇ ਉੱਥੇ ਗੁਰਦੁਆਰੇ ਵਾਲੇ ਹਲੇ ਆਪਣੇ ਬੰਦੇ ਬਹੁਤ ਆ ਜਿਹੜੇ ਬੰਦਿਆਂ ਨੂੰ ਇਸ ਤਰ੍ਹਾਂ ਸਾਂਭ ਲੈਂਦੇ ਆ ਹਲੇ ਰੋਟੀ ਪਾਣੀ ਨਹੀਂ ਅਤੇ ਨਹੀਂ ਉੱਥੇ ਅਖਿਆਈ ਬਹੁਤ ਹੋਵੇ।
ਕਿਤੇ ਕਿਤੇ ਜਾਵੜੋ ਜੀ, ਖਾਣੀ ਰੋਟੀ ਆ।
ਹਾਂ, ਖਾਣੀ ਰੋਟੀ ਆ।
ਕੇਸਰ ਕੇਸਰ ਦਾ ਕਿੱਡਾ ਫਾਰਮ ਆ ਕਹਿੰਦੇ ਦੱਸਦੇ ਆ, ਆਪਣੇ ਅਮਰੀਕਾ 'ਚ ਹੀ ਆ।
ਹਾਂ, ਅਮਰੀਕਾ 'ਚ ਹੀ ਆ,
ਤੇ ਦੋਏ ਜੀ ਖੇਤ 'ਚ ਬੈਠੇ ਆ, ਮੁੰਡੇ ਦੂਰ ਦੂਰ ਆ ਨੌਕਰੀਆਂ ਤੇ ਕਰਦੇ।
ਨੌਕਰੀਆਂ ਦੇ ਦੂਰ। ਉੱਥੇ ਵੀ ਇਵੇਂ ਹੀ ਆ ਹਾਲ, ਉੱਥੇ ਵੀ ਇਵੇਂ ਹੀ ਆ।
ਉਹ ਹੁਣ ਮਸਾਂ ਉਹਨੇ ਬਿੰਦ ਨਿੱਤ ਫੋਨ ਕਰਿਆ ਕਰੇ, ਕਹਿੰਦੀ ਆ ਜਾ, ਮੇਰਾ ਜੀ ਨਹੀਂ ਲੱਗਦਾ, ਮਹੀਨਾ ਰਹਿ ਕੇ ਗਿਆ ਨਾ।
ਆਹੋ ਆਹੋ,
ਤੇ ਤੇ ਅਸੀਂ ਪੁੱਛਿਆ ਉਹਨੂੰ, ਕਹਿੰਦਾ ਬਾਈ ਫੋਨ ਵਾਲੇ ਮਗਰੋਂ ਆਂਦਾ ਜਾਂ ਕੱਲੀ ਬੈਠਿਆ ਨੂੰ ਰੋਟੀ ਪਕਾ ਜਾਂਦੇ ਆਂਦਾ ਬਸ।
ਜਾਂ ਇਕੱਲੇ ਬੰਦੇ।
ਉੱਥੇ ਬਾਈ ਜਾ ਕੇ ਫਰਕ ਪੈਣਾ ਪੈ ਜਾਂਦਾ, ਪਰਿਵਾਰ ਨਾਲ ਵੀ ਪੈ ਜਾਂਦਾ।
ਹਾਂ, ਮੁੰਡੇ ਨੌਕਰੀਆਂ ਦੂਰਾਂ ਦਾ।
ਹਾਂ, ਨੌਹਾਂ ਹੀ ਪੈ ਹੋਰ ਹੀ।
ਚੰਗਾ ਜੀ।
ਚੱਲ ਠੀਕ ਆ ਜੀ, ਵਚਨ।
ਹੁਣ ਉੱਥੇ ਬੁੜਿਆਂ ਦੀਆਂ ਇੰਟਰਵਿਊਆਂ ਲੈਂਦੇ ਆਪਣੇ ਪੰਜਾਬੀ ਜਾ ਕੇ, ਜਿਹੜੇ ਪੱਤਰਕਾਰ ਜਾਂਦੇ ਆ, ਫਿਰ ਉਹ ਬੋਲਦੇ ਆ ਵਿਚਾਰੇ, ਕੀ ਹਾਲ ਕਰਦੇ ਆ।
ਇਹ ਤਾਂ ਰੋ- ਗੁਰੂ ਦੇ ਨਾਮ ਤੋਂ ਬਿਨਾਂ ਹੀ ਨਹੀਂ ਆ, ਜਿੱਥੇ ਮਰਜ਼ੀ ਚੱਲਣਾ।
ਗੁਰੂ ਦੇ ਨਾਮ ਤੇ ਉਹੀ ਤਾਂ ਗੱਲ ਆ। ਜਾਂਦੇ ਤਾਂ ਪਾ ਦੇਣੀ ਵੱਧ ਪੈਸੇ ਨੂੰ ਆ ਵੀ ਵੱਧ ਪੈਸਾ ਉੱਥੇ ਮੌਜ ਆ ਫਲਾਨਾ ਧੀਂਗੜਾ, ਪਰ ਹੁਣ ਉਹ ਮੌਜਾਂ ਗਈਆਂ ਉੱਥੋਂ ਵਾਲੀਆਂ।
ਲਓ ਜੀ ਸਰ, ਬਾਈ ਚਾਹ ਪੀ ਲੈ, ਬਾਈ ਚਾਹ ਪੀ ਲੈ।
ਇਹ ਇਹ ਪਾਲ ਮਹੰਤਾਂ ਦੇ ਨਾਲ ਉਹ ਹੁੰਦੇ ਸੀ ਨਾ ਇਹਨਾਂ ਦੇ, ਉਹਦਾ ਮੁੰਡਾ ਹੈ, ਦਾਰੂ ਬਹੁਤ ਪੀਂਦਾ ਸੀ ਇਹ।
ਆਹੋ ਆਹੋ। ਚੱਲੋ ਤਾਂ ਸਹੀ, ਤੁਹਾਡੀ ਮੰਜੀ ਗਾਂ ਠੋਕੀ ਬੈਠੇ।
ਹੈਂ ਹੈਂ
ਚੱਲੋ ਤਾਂ ਸਹੀ ਕਹਿ।
ਪਰ ਜਿਹੜੇ ਕਿੱਲੇ ਸੀ ਉਹ ਵੀ ਵੇਚ ਕੇ ਹੁਣ ਦੇਖੋ ਜਵਾਕਾਂ ਨੇ ਤਾਂ ਕੀ ਆਉਣਾ ਉੱਧਰ ਤੁਰੇ ਫਿਰਨਗੇ ਬਸ।
ਮੇਰੇ ਉੱਤੇ ਪੈਸਾ ਵੀ ਕੀ ਕਰੂਗਾ?
ਹੂੰ।
ਜਿਹੜੇ ਹੁਣ ਜਿਵੇਂ ਚੱਲ ਮੇਰੀ ਨੂੰਹ ਹੀ ਲਾ ਲਾ, ਜਿਹੜੇ ਉੱਥੇ ਜਾਂ ਹੋਰ ਆ ਵਿਚਾਰੇ ਜਿਹੜੇ ਉਹ, ਚੱਲ ਆਪਾਂ ਤਾਂ ਪੱਕੇ ਰਹਿੰਦੇ, ਜਿਹੜੇ ਪੱਕੇ ਰਹਿੰਦੇ ਉਹਨਾਂ ਦੇ ਮੂੰਹ ਨਹੀਂ ਬੋਲਦੀਆਂ ਉਹ
ਆਹੋ।
ਹੈਂ।
ਪੀਣਾ ਨੇ ਕਿਹਾ
ਜੇ ਤਾਂ ਉਹਨਾਂ ਨੂੰ ਪੈਨਸ਼ਨ ਵਿਚਾਰਿਆਂ ਨੂੰ ਮਿਲਦੀ ਹੈ, ਜੇ ਤਾਂ ਉਹਨਾਂ ਨੇ ਪੈਨਸ਼ਨ ਹੱਥ 'ਤੇ ਧਰਤੀ ਲਿਆ ਕੇ, ਫਿਰ ਤਾਂ ਰੋਟੀ ਚੰਗੀ, ਅਤੇ ਨਹੀਂ ਫਿਰ ਤੈਨੂੰ ਪਤਾ ਨਾ ਬੁਲਾਉਣਾ ਨਾ ਚਲਾਉਣਾ, ਕੀ ਇਕੱਲਾ ਮੁੰਡਾ ਕਰੂ।
ਆਹ ਕੋਮਨੈਂਟ ਹੋਣੀ ਫਿਰਦੇ ਹੀ ਆ, ਪੁੱਛਦੇ ਨੀ ਗੇ ਜਵਾਕ।
ਆਹ ਕੋਰ ਟੁਣੀਆਂ ਫਿਰਦੇ ਆ ਵਿਚਾਰੇ ਧੱਕੇ ਖਾਂਦੇ।
ਆ ਬੰਤ ਦੇ ਜਵਾਕ ਤਾਂ ਅੱਡ ਰਹਿੰਦੇ ਆ।
ਹਾਂ,
ਉੱਥੇ ਬਾਈ ਅੱਡੋ ਅੱਡੀ ਕੰਮ ਆ, ਅੱਡੋ ਅੱਡੀ ਸਾਰਾ ਕੁਛ ਹੈਗਾ, ਉੱਥੇ ਹੈ ਹੀ ਨਹੀਂ।
ਧਰਤੀ ਨਰਦੇ ਆ।
ਨਹੀਂ ਨਹੀਂ, ਚਲੋ ਹੈਗੇ ਆ ਵਿੱਚ ਬੰਦੇ ਬਹੁਤ ਠੀਕ ਵੀ ਆ। ਕਾਮਰੂਡ ਨਹੀਂ ਤਾਂ ਐਵੇਂ ਕਹਿ ਦਈਏ ਚੱਲ ਠੀਕ, ਇਹਨਾਂ ਦਾ ਤਾਂ ਕੰਮ ਵਧੀਆ ਰਿੜਿਆ ਸੀ, ਤਾਂ ਇੱਕ ਥੋੜ੍ਹਾ ਜਿਹਾ ਰਾਮੇ ਦਾ ਕਰਕੇ ਹੋਰ ਇਹ ਠੀਕ ਆ। ਜਵਾਕ ਵੀ ਪੁੱਛਦੇ ਆ ਵਧੀਆ। ਚੱਲ ਇਹ ਆ ਜਾਂਦੇ ਜੀ ਜੋ ਯਾਰ, ਜਿਹੜੇ ਬੰਦੇ ਨਾਲ ਇੱਧਰ ਜਿਹਦੀ ਹਲੇ ਜਾਇਦਾਦ ਅਤੇ ਘਰ ਇੱਧਰ ਪਿਆ, ਉਹ ਬੁੜੇ ਉੱਥੇ ਰਹਿ ਕੇ ਖੁਸ਼ ਨਹੀਂ। ਆ ਜਾਂਦੇ ਆ, ਚੱਲ ਇੱਥੇ ਆਪਦਾ ਟਾਈਮ ਪਾਸ ਵਿਚਾਰੇ ਕਰ ਜਾਂਦੇ ਆ ਵਧੀਆ। ਚੱਲ ਵਧੀਆ, ਜਿੰਨਾ ਚਿਰ ਤੁਰਦੇ ਫਿਰਦੇ ਆ ਜਾਣ। ਹੁਣ ਕੈਲੋ ਢਿੱਲੋਂ ਆ ਜਾਂਦਾ ਹੁੰਦਾ ਸੀ।
ਇਹਦੀ ਤਾਂ ਪੈਲੀ ਬਹੁਤ ਸੀ ਭਾਵੇਂ ਪੱਚੀ ਕਿੱਲੇ ਤਾਂ ਇੱਥੇ ਹੀ ਸੀ।
ਹਾਂ, ਅਤੇ ਹੋਰ।
ਤੇ ਦੂਜੀ ਮਾਰ ਸੌਂ ਕੇ ਘਰ ਦੇ ਮੂਹਰੇ ਇਹਦੇ।